Sunanda Sharma ਨੇ ਪਿਤਾ ਨੂੰ ਯਾਦ ਕਰ ਸਾਂਝੀ ਕੀਤੀ ਭਾਵੁਕ ਪੋਸਟ, ਕਿਹਾ ਮੁੜ ਕੇ ਨਹੀਂ ਲੱਭਦੇ ਇਹ। ਦੱਸਿਆ ਪਿਤਾ ਦੇ ਜਾਣ ਤੋਂ ਬਾਅਦ ਕਿਹੜੀ ਗੱਲ ਉਸ ਨੂੰ ਸਤਾ ਰਹੀ ਹੈ। Sunanda Sharma ਪੰਜਾਬੀ ਇੰਡਸਟਰੀ ਦਾ ਉਹ ਨਾਮ ਹੈ ਜੋ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। ਸੁਨੰਦਾ ਦੇ ਪਿਤਾ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਉਹ ਪੂਰੀ ਤਰ੍ਹਾਂ ਟੁੱਟ ਗਈ ਤੇ ਸੋਸ਼ਲ ਮੀਡੀਆ ਤੇ ਅਕਸਰ ਆਪਣੇ ਪਿਤਾ ਦੇ ਨਾਲ ਆਪਣੀਆਂ ਯਾਦਾਂ ਨੂੰ ਸਾਂਝਾ ਕਰਦੇ ਹੈ। ਰੀਸੈਂਟਲੀ Sunanda Sharma ਨੇ ਇੱਕ ਨੋਟ ਸਾਂਝਾ ਕੀਤਾ ਜਿਸ ਦੇ ਵਿੱਚ ਉਹ ਕਾਫੀ ਜ਼ਿਆਦਾ ਭਾਵੁਕ ਹੁੰਦੇ ਹੋਏ ਨਜ਼ਰ ਆਏ। ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ, ਇੱਕ ਦੁਆ ਮੈਂ ਹਰ ਰੋਜ਼ ਸਵੇਰੇ ਉੱਠ ਕੇ ਤੇ ਰਾਤੀ ਸੌਣ ਲੱਗਿਆ ਕਰਦੀ ਹਾਂ ਕਿ ਕਿਸੇ ਦੇ ਵੀ ਮਾਪਿਓ ਨੂੰ ਕਦੀ ਵੀ ਕੁਝ ਨਾ ਹੋਵੇ, ਬੱਚਿਆਂ ਦੇ ਸਾਹਮਣੇ ਮਾਪਿਓ ਨੂੰ ਕੋਈ ਵੀ ਦੁੱਖ ਨਾ ਹੋਵੇ। ਇੱਕੋ ਚੀਜ਼ ਸਤਾਉਂਦੀ ਹੈ ਮੈਨੂੰ ਦਿਨ ਰਾਤ ਕਿ ਹਾਲੇ ਤੱਕ ਮੈਂ ਖੁਸ਼ੀਆਂ ਦੇਣੀਆਂ ਸੀ ਆਪਣੇ ਪੇਰੈਂਟਸ ਨੂੰ। ਕਦੋਂ ਦਾ ਇਹ ਵਕਤ ਉਡੀਕਿਆ ਸੀ ਮੈਂ, ਪਰ ਮੈਂ ਸ਼ਾਇਦ ਕੋਈ ਖੁਸ਼ੀ ਨਾ ਦੇ ਪਾਈ ਆਪਣੇ ਪਾਪਾ ਨੂੰ, ਪਰ ਉਹਨਾਂ ਨੂੰ ਫਿਰ ਵੀ ਮੇਰੇ ਤੇ ਇੰਨਾ ਪ੍ਰਾਊਡ ਸੀ। ਦਿਨ 'ਚ 10 ਵਾਰੀ ਟੁੱਟਦੀ ਹਾਂ ਤੇ ਮੈਂ 10 ਵਾਰੀ ਆਪਣੇ ਆਪ ਨੂੰ ਹਿੰਮਤ ਦੇ ਕੇ ਉੱਠਦੀ ਹਾਂ, ਪਰ ਜੋ ਮੁਕਾਮ ਮੇਰੇ ਹੱਥੋਂ ਖੋਇਆ ਗਿਆ ਹੈ, ਇਹ ਤਾਂ ਕਦੀ ਵੀ ਨਹੀਂ ਵਾਪਿਸ ਆਣਾ। ਇਸੇ ਦੇ ਨਾਲ ਉਹਨਾਂ ਨੇ ਆਪਣੇ ਪਿਤਾ ਦੇ ਨਾਲ ਇੱਕ ਤਸਵੀਰ ਨੂੰ ਸਾਂਝਾ ਕੀਤਾ ਹੈ, ਜਿਸ ਦੇ ਵਿੱਚ Sunanda Sharma ਨੇ ਆਪਣੇ ਪਿਤਾ ਦਾ ਹੱਥ ਫੜਿਆ ਹੋਇਆ ਤੇ ਨੁਸਰਤ ਫਤਿਹ ਅਲੀ ਖਾਨ ਦਾ ਗੀਤ ਬੈਕਗ੍ਰਾਉਂਡ ਤੇ ਪਲੇ ਕੀਤਾ। ਇਸੇ ਦੇ ਨਾਲ ਅਗਲੀ ਪੋਸਟ ਦੇ ਵਿੱਚ Sunanda Sharma ਨੇ ਲਿਖਿਆ, ਬਹੁਤ ਕਿਸਮਤ ਵਾਲੇ ਨੇ ਉਹ ਬੱਚੇ ਜਿਨ੍ਹਾਂ ਦੇ ਮੰਮੀ ਪਾਪਾ ਉਹਨਾਂ ਦੇ ਨਾਲ ਨੇ। ਆਪਣੀ ਪ੍ਰਾਇਓਰਿਟੀ ਹਮੇਸ਼ਾ ਆਪਣੇ ਪੇਰੈਂਟਸ ਰੱਖਿਓ, ਮਾਪਿਓ ਨੂੰ ਖੁਸ਼ ਰੱਖਿਓ, ਬਸ ਮਾਪਿਓ ਦੇ ਸੁਪਨੇ ਪੂਰੇ ਕਰੋ, ਮਿਹਨਤ ਕਰੋ ਉਹਨਾਂ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਦੇ ਲਈ। ਇਹੀ ਨੇ ਸਭ ਕੁਝ, ਮੁੜ ਕੇ ਨਹੀਂ ਲੱਭਦੇ ਇਹ। Sunanda Sharma ਨੇ ਜੋ ਭਾਵੁਕ ਬੋਲ ਆਪਣੇ ਮਾਪਿਓ ਦੇ ਲਈ ਲਿਖੇ, ਉਸ ਨੂੰ ਪੜ੍ਹ ਕੇ ਹਰ ਕੋਈ ਇਮੋਸ਼ਨਲ ਹੋ ਰਿਹਾ। ਤੁਹਾਡੀ ਕੀ ਰਾਏ ਹੈ Sunanda Sharma ਦੇ ਇਸ ਪੋਸਟ ਦੇ ਉੱਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।